ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon dairy farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਗੱਭਣਾਂ ਸੂਣ ਨੂੰ ਹਾਜ਼ਰ ਆ। ਡਿਟੇਲ ਵੀਰ ਤੋਂ ਪੁੱਛਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਮੇਰਾ ਹਰਮਨ ਜੀ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਮੱਜੂਕੇ ਰੋਡ ਤੇ ਆਪਣੇ ਘਰ ਰਹਿ ਜਾਂਦੇ, ਮੱਲੂ ਗੱਲਾ ਰਾਤ ਜੀ।
ਜੀ, ਸੂਏ ਦਾ ਪੁਲ ਅਨੁਸਾਰ ਹਨਾ।
ਹਾਂਜੀ ਹਾਂ।
ਮੋਬਾਈਲ ਨੰਬਰ ਆਪਣਾ ਜੀ?
ਮੋਬਾਈਲ ਨੰਬਰ ਸੱਤ ਸੌ ਨੱਬੇ ਸਤਾਹਠ ਚਾਰ ਸੌ ਇੱਕੀ ਜੀ।
ਸੱਤ ਸੌ ਨੱਬੇ ਸਤਾਹਠ ਚਾਰ ਸੌ ਇੱਕੀ।
ਸਤਾਹਠ ਚਾਰ ਸੌ ਇੱਕੀ।
ਪਹਿਲਾ ਨੰਬਰ ਦਾ ਪਹਿਲੇ ਜਰਸੀ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਰੀ ਹੈ?
ਇਹ ਦੂਜਾ ਸੂਆ ਸੂਰੀ ਹੈ ਜੀ।
ਅੱਛਾ, ਕਿੰਨੇ ਦਿਨ ਬਾਕੀ ਆ ਸੂਣ ਚ ਇਹਦੇ?
ਦਸ ਤਰੀਕ ਨੂੰ ਦਿਨ ਪੂਰੇ ਆ ਜੀ ਇਹਦੇ।
ਅੱਛਾ, ਦਸ ਤਰੀਕ ਨੂੰ ਇਹਦੇ ਦਿਨ ਪੂਰੇ ਆ। ਤੇ ਪਿਛਲੇ ਸੇ ਦੁੱਧ ਕਿੰਨਾ ਕੁ ਪਾਇਆ ਨੇ ਆਪਣੇ ਕੋਲ?
ਪਿਛਲੇ ਸੂਏ ਜੀ ਸਤਾਈ ਤੋਂ ਅਠਾਈ ਕਿਲੋ ਦੁੱਧ ਚੱਲੀ ਹੈ ਜੀ।
ਅੱਛਾ, ਪਹਿਲਾਂ ਆਪਣੇ ਕੋਲ ਸਤਾਈ ਅਠਾਈ ਕਿਲੋ ਪੱਚੀ ਤੋਂ ਅਬਵ ਚੱਲੀ ਆ।
ਹਾਂਜੀ ਹਾਂ, ਪੱਚੀ ਤੋਂ ਬਾਅਦ।
ਠੀਕ ਆ, ਸੀਮਨ ਵਗੈਰਾ ਕਿਹੜਾ ਲੱਗਿਆ ਇਹਦੇ?
ਸੀਮਨ ਜਰਸੀ ਦਾ ਹੀ ਲੱਗਿਆ ਬਈ ਚੰਗਾ ਜੀ, ਕੋਈ ਭਰਾ ਦੇਖਣਾ ਚਾਹੁੰਦਾ ਆਪਾਂ ਦਿਖਾ ਵੀ ਦੇਵਾਂਗੇ, ਆਪਣਾ ਸਟਰਾ ਆਪਣੇ ਕੋਲੇ ਹੈਗਾ।
ਠੀਕ ਹੈ, ਸਟਰਾ ਆਪਣੇ ਕੋਲੇ, ਉਹ ਆਪਾਂ ਦੱਸਦੇ ਹਾਂ ਕਿਹੜਾ ਲੱਗਿਆ।
ਹਾਂਜੀ ਹਾਂ।
ਤੇ ਇਸ ਵਾਰ ਕੀ ਉਮੀਦ ਆ ਆਪਾਂ ਨੂੰ, ਕਿੰਨੇ ਦੁੱਧ ਪਾ ਦੂ ਹਜੇ ਇਸ ਤੇ?
ਮੌਸਮ ਦੇ ਹਿਸਾਬ ਨਾਲ ਜੀ ਤੀਹ ਕਿਲੋ ਤਾਂ ਦੇਣਾ ਚਾਹੀਦਾ ਜੀ।
ਅੱਛਾ, ਕਹਿੰਦੇ ਆਪਾਂ ਜੱਟ ਸੌਦਾ ਸਤਾਈ ਅਠਾਈ ਕਿਲੋ ਵਾਲੀ ਤਾਂ ਹੈਗੀ ਆ।
ਹਾਂਜੀ, ਹੈਗੀ ਆ ਜੀ ਨਾਰਮਲ।
ਤੇ ਰੇਟ ਇਹਦਾ ਕੀ ਰਹੂਗਾ?
ਰੇਟ ਆਪਾਂ ਨੱਬੇ ਹਜ਼ਾਰ ਕਰਦੇ ਹਾਂ, ਮਾਨਤਾਨ ਕਰ ਦਾਂਗੇ।
ਮੌਕੇ ਤੇ ਗੁੰਜਾਇਸ਼ ਹੋ ਜੂਗੀ? ਤੋਰੀ ਬਾਹਰ ਨੂੰ। ਸੋ ਵੀਰੋ, ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ ਚੰਗੇ ਵਜਨ ਵਜੂਦ ਵਾਲੀ, ਦੂਜਾ ਸੂਆ ਸੂਰੀ ਆ, ਕੱਦ ਕਾਠ ਚੰਗਾ ਵਜਨ ਵਜੂਦ ਦੇ ਵਿੱਚ ਆ ਗਈ। ਤੇ ਰੇਟ ਵੀਰ ਨੇ ਕੀਤਾ ਇਹਦਾ ਨੱਬੇ ਹਜ਼ਾਰ ਰੁਪਇਆ, ਮੌਕੇ ਤੇ ਮਾਨਤਾਨ ਹੋ ਜੂ। ਸੋ ਚੰਗਾ ਕੇਅਰ ਵਾਲਾ ਬੰਦਾ ਹੋਇਆ ਤੇ ਇਹ ਤੋਂ ਉਹ ਵੀ ਨਸਲੀ ਤੀਹ ਕਿਲੋ ਤੱਕ ਦੁੱਧ ਵੀ ਚੋ ਸਕਦਾ। ਵੀਰ ਕਹਿੰਦਾ ਆਪਣਾ ਪੱਚੀ ਤੋਂ ਅਬੱਬ ਦੁੱਧ ਚੋਇਆ ਹੋਇਆ। ਰੇਟ ਆ ਗਿਆ ਨੱਬੇ ਹਜ਼ਾਰ ਤੇ ਕੱਲੀ ਕੱਚੀ ਕੱਚੀ ਆ। ਸੋ ਥਣ ਲੇਵਾ ਤੁਸੀਂ ਥਣਾਂ 'ਚ ਬਿੱਥੀ ਵਗੈਰਾ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ। ਨੈਟ ਦਿਨ ਕਿੰਨੇ ਜੇ ਕੱਢ ਜੂ ਵੀਰੇ ਹਲੇ?
ਲੈ ਜੂ ਬਈ ਪੰਦਰਾਂ ਦਿਨ ਤਾਂ ਨਾਰਮਲ ਲੈ ਜੂ, ਦਸ ਦਸ ਦਿਨ ਤਾਂ ਬਾਕੀ ਊਂ ਰਹਿੰਦੇ ਆ ਪੂਰੇ ਹੋਣ ਚ।
ਅੱਛਾ, ਹਜੇ ਪੰਦਰਾਂ ਦਿਨ ਦੀ ਬਾਕੀ ਆ। ਤੇ ਬਾਕੀ ਮਾੜਾ ਨਾਲ ਖੜੀ। ਸੋ ਵੀਰੋ, ਕੱਦ ਦਾ ਅੰਦਾਜ਼ਾ ਲਾ ਸਕਦੇ ਹੋ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ ਗਈ। ਇਹ ਨਹੀਂ ਗੱਲ ਵੀ ਕਿਸੇ ਪਾਸੋਂ ਛੋਟੀ ਲਿੱਸੀ ਨਵੀਂ ਆ ਹਨਾ। ਸੋ ਵੀਰੋ, ਦੂਜੇ ਨੰਬਰ ਜਿਹੜੀ ਵਹਿੜ ਦੇਖ ਰਹੇ ਆ, ਤੋਰਾ ਵਗੈਰਾ ਇਹਦਾ ਚੈੱਕ ਕਰੋ, ਡਿਟੇਲ ਆਪਾਂ ਵੀਰ ਤੇ ਉਹਦੀ ਪਾਸੇ ਤੋਰ ਦੀ ਪਹਿਲਾਂ ਲੰਬੀ ਇਹਨੂੰ। ਸੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ, ਚੰਗੀ ਵਹਿੜ ਆ, ਵਜਨ ਵਜੂਦ ਵਾਲੀ ਆ। ਤੇ ਬਾਕੀ ਹਵਾਨੇ ਤੇ ਨਾੜਾ ਵਗੈਰਾ ਦੇਖੋ, ਰਿੰਕਲਸ ਵਗੈਰਾ, ਤੇ ਪਹਿਲਾਂ ਬਾਕੀ ਤੋਰਾ ਵਗੈਰਾ ਚੈੱਕ ਕਰ ਸਕਦੇ ਹੋ। ਤੇ ਬਾਈ ਇਹ ਕਿਹੜਾ ਸੂਆ ਸੂਰੀ ਆ?
ਇਹ ਦੂਜਾ ਸੂਆ ਹੀ ਆ ਜੀ।
ਅੱਛਾ, ਦੂਜਾ ਸੂਆ ਸੂਰੀ ਆ। ਤੇ ਬਾਕੀ ਕੱਦ ਕਾਠ ਤੇ ਲੇਵਾ ਵਗੈਰਾ ਦੇਖੋ, ਨਾੜਾ ਵਗੈਰਾ ਚੰਗੀਆਂ। ਤੇ ਕੈ ਦਿਨ ਬਾਕੀ ਪਿਆ ਸੂਣ ਚ ਇਹਦੇ ਅੱਜ?
ਇਹ ਕੱਢ ਜੂ ਜੀ, ਪੰਜ ਤੋਂ ਛੇ ਦਿਨ ਕੱਢ ਜੂ ਆਰਾਮ।
ਠੀਕ ਹੈ, ਹਫਤਾ ਬਾਕੀ ਪਿਆ ਹਨਾ।
ਹਾਂਜੀ, ਹਫ਼ਤਾ।
ਇਹਦਾ ਦੁੱਧ ਕਿੰਨਾ ਕੁ ਚੋਇਆ ਆਪਣਾ?
ਇਹਦਾ ਵੀ ਛੱਬੀ ਤੋਂ ਸਤਾਈ ਕਿਲੋ ਚੋਇਆ ਵਾ ਆਪਣਾ ਪਲੂਣ ਦਾ ਜੀ।
ਅੱਛਾ, ਪੱਚੀ ਤੋਂ ਅਬੱਬ। ਕਹਿਣ ਦਾ ਭਾਵ ਜੇ ਕੋਈ ਵੀਰ ਜੋੜਾ ਖਰੀਦਦਾ ਪੰਜਾਹ ਤੋਂ ਲੈ ਕੇ ਪਚਵੰਜਾ ਕਿਲੋ ਦੁੱਧ ਇਹਨਾਂ ਤੋਂ ਪਾ ਸਕਦਾ।
ਹਾਂਜੀ ਹਾਂ, ਆਰਾਮ ਨਾਲ ਜੀ, ਆਰਾਮ ਨਾਲ। ਤਾਂ ਬੱਤੀ ਤੇਤੀ ਕਿਲੋ ਦੁੱਧ ਦੇਣਾ ਚਾਹੀਦਾ ਬੈੜ ਨੂੰ, ਅਜੇ ਬਹੁਤ ਬਾਂਗਾ ਜੀ ਨੇ।
ਇਹਦਾ ਰੇਟ ਕੀ ਆ ਗਿਆ?
ਇਹਦਾ ਰੇਟ ਜੀ ਇੱਕ ਪੰਜ ਕਰਦੇ।
ਅੱਛਾ, ਇੱਕ ਲੱਖ ਪੰਜ ਹਜ਼ਾਰ। ਸੀਮਨ ਡਿਟੇਲ ਇਹਦੀ ਮਿਲ ਜੂਗੀ?
ਸੀਮਨ ਡਿਟੇਲ ਸਾਥ ਦੋਨਾਂ ਦੀ ਮਿਲ ਜੂ।
ਤੇ ਨੰਬਰ ਬੋਲ ਜੀ ਆਪਣਾ।
ਨੰਬਰ ਆਪਣਾ ਸੱਤ ਸੌ ਨੱਬੇ ਸਤਾਹਠ ਚਾਰ ਸੌ ਇੱਕੀ ਜੀ।
ਸੋ ਵੀਰੋ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਦੋ ਨਾਗ ਵੀਰ ਕੋਲ ਗਾਵਾਂ ਦੀ ਵਿਕਰੀ ਵਾਲੇ ਹਾਜ਼ਰ ਆ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ।